ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ Skaish ਦੀ ਵੀਡੀਓ, ਜਿਸ ਨੂੰ ਨਮਾਣੀ ਵੀ ਕਹਿ ਦਿੰਦੇ ਹਾਂ, ਛਬੀਲ ਵੀ ਕਹਿ ਦਿੰਦੇ ਹਾਂ ਆਪਾਂ। ਛਬੀਲ ਵਾਲਾ ਪਾਣੀ ਆ ਇਹ, ਆਪਾਂ ਘਰ ਵਿੱਚ ਬਣਾਵਾਂਗੇ ਤੇ ਜੋ ਬਹੁਤ ਹੀ ਟੇਸਟੀ ਬਣਦਾ ਹੈ ਤੇ ਗਰਮੀ ਵਿੱਚ ਰਾਹਤ ਦਿੰਦਾ ਹੈ ਆਪਾਂ ਨੂੰ, ਠੰਡਕ ਪਾਉਂਦਾ ਆਪਣੇ। ਅੱਜ ਆਜੋ ਆਪਾਂ ਇਸ ਨੂੰ ਇਸ ਤਰ੍ਹਾਂ ਬਣਾਈਏ। ਆਪਾਂ ਚੀਨੀ ਲੈ ਲਈ ਆ ਤੇ ਆਪਾਂ ਪਾ ਲਈ ਆ ਪਾਣੀ ਵਿੱਚ ਤੇ ਹੁਣ ਆਪਾਂ ਇਸ ਨੂੰ ਖੋਰ ਲਵਾਂਗੇ। ਚੀਨੀ ਤੁਸੀਂ ਆਪਦੇ ਹਿਸਾਬ ਨਾਲ ਲੈਣੀ ਹੈ, ਜਿੰਨੇ ਤੁਸੀਂ ਮੈਂਬਰ ਆ ਉਨੇ ਹਿਸਾਬ ਨਾਲ ਪਾਣੀ ਦੇ ਵਿੱਚ ਤੁਸੀਂ ਚੀਨੀ ਖੋਰ ਲੈਣੀ ਹੈ। ਅਸੀਂ ਸੱਤ ਅੱਠ ਮੈਂਬਰ ਹਾਂ ਤਾਂ ਮੈਂ ਇੱਕ ਕਟੋਰੀ ਲਈ ਆ ਚੀਨੀ ਦੀ। ਚੀਨੀ ਆਪਣੀ ਖੁਰ ਗਈ ਆ, ਹੁਣ ਆਪਾਂ ਇਸ ਨੂੰ ਵੱਡੇ ਭਾਂਡੇ ਵਿੱਚ ਪਾ ਲਵਾਂਗੇ। ਇਸ ਦੇ ਵਿੱਚ ਆਪਾਂ ਪਾ ਲਵਾਂਗੇ Skaish. ਆਪਾਂ ਇਸ ਵਿੱਚ ਪਾਵਾਂਗੇ ਦੁੱਧ। ਦੁੱਧ ਆਪਾਂ ਪਾ ਲਿਆ ਸੀ, ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਬਰਫ਼। ਤੇ ਵਿੱਚ ਪਾ ਲਵਾਂਗੇ ਪਾਣੀ। ਹੁਣ ਆਪਾਂ ਮਿੱਠਾ ਚੈੱਕ ਕਰ ਲਵਾਂਗੇ। ਪਾਣੀ ਆਪਣਾ ਬਣ ਕੇ ਤਿਆਰ ਆ। ਇਹ ਪੂਰਾ ਠੰਡਾ ਹੀ ਵਧੀਆ ਸਵਾਦ ਲੱਗਦਾ ਹੈ। ਤੇ ਆਪਾਂ ਹੁਣ ਇਹਨੂੰ ਸਰਵ ਕਰ ਦੇਵਾਂਗੇ ਸਾਰੇ ਬੱਚਿਆਂ ਨੂੰ ਤੇ ਸਾਰਿਆਂ ਨੂੰ। ਇਹ ਬਸ ਆ ਗਰਮੀ ਦੇ ਥੋੜ੍ਹੇ ਜਿਹੇ ਦਿਨ, ਜਿੰਨੇ ਦਿਨ ਹਾੜ ਆ ਹਨਾ, ਹਾੜ ਦਾ ਮਹੀਨਾ ਹੈ, ਅੱਧ ਕੁ ਜੁਲਾਈ ਤੱਕ ਹੀ ਸਵਾਦ ਲੱਗੂਗਾ, ਉਸ ਤੋਂ ਬਾਅਦ ਇਹ ਵਧੀਆ ਨਹੀਂ ਲੱਗਣਾ ਗਾ। ਉਸ ਤੋਂ ਬਾਅਦ ਤਾਂ ਨਿੰਬੂ ਪਾਣੀ ਹੀ ਪੀਦਾ। ਇਹ ਛਬੀਲ ਵਿੱਚ ਵੀ ਛਬੀਲਾਂ ਵੀ ਲੱਗਦੀਆਂ ਇਹ ਪਾਣੀ ਦੀਆਂ, ਬਹੁਤ ਟੇਸਟੀ ਲੱਗਦਾ ਇਹ। ਤੇ ਹੁਣ ਆਪਾਂ ਇਹ ਸਰਵ ਕਰਦੇ ਹਾਂ।